ਲਓ ਜੀ, ਸਾਬਕਾ ਮੁੱਖ ਮੰਤਰੀ ਤੇ ਮੌਜੂਦਾ ਜਲੰਧਰ ਤੋਂ ਐਮਪੀ ਚਰਨਜੀਤ ਚੰਨੀ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ ਔਰ ਉਹਨਾਂ ਤੇ ਵੱਡੀ ਕਾਰਵਾਈ ਹੋ ਸਕਦੀ ਹੈ, ਕਿਉਂਕਿ ਉਹਨਾਂ ਦੇ ਖਿਲਾਫ ਮਾਮਲਾ ਹਾਈ ਕੋਰਟ 'ਚ ਚਲਾ ਗਿਆ ਹੈ। ਔਰ ਪੂਰਾ ਮਾਮਲਾ ਕੀ ਹੈ, ਤੁਹਾਨੂੰ ਜਾਣਕਾਰੀ ਦਿੰਨੇ ਆ, ਆਪਣਾ ਕਮੈਂਟ ਜ਼ਰੂਰ ਲਿਖਿਓ। ਮਾਮਲਾ ਇਹ ਹੈ ਕਿ ਚਰਨਜੀਤ ਚੰਨੀ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਇਹ ਸ਼ਿਕਾਇਤ, ਇਹ ਪਟੀਸ਼ਨ, ਇਹ ਕੇਸ ਪਾਇਆ ਗਿਆ ਕਿ ਚਰਨਜੀਤ ਚੰਨੀ ਨੇ ਜਦੋਂ ਜਲੰਧਰ ਦੀ ਐਮਪੀ ਚੋਣ ਲੜੀ ਹੈ, ਤਾਂ ਉਸ ਵਕਤ ਉਸਨੇ ਚੋਣ ਕਮਿਸ਼ਨ ਨੂੰ ਗਲਤ ਜਾਣਕਾਰੀਆਂ ਦਿੱਤੀਆਂ ਨੇ, ਸਹੀ ਜਾਣਕਾਰੀਆਂ ਨਹੀਂ ਦਿੱਤੀਆਂ। ਇਹ ਦੋਸ਼ ਚਰਨਜੀਤ ਚੰਨੀ ਦੇ ਉੱਪਰ ਲਾ ਕੇ ਤੇ ਹਾਈ ਕੋਰਟ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਕਿ ਚਰਨਜੀਤ ਚੰਨੀ ਦੀ ਜਿੱਤੀ ਹੋਈ ਐਮਪੀ ਦੀ ਚੋਣ ਰੱਦ ਕੀਤੀ ਜਾਵੇ ਤੇ ਚਰਨਜੀਤ ਚੰਨੀ ਦੀ ਐਮਪੀਸ਼ਿਪ ਕੈਂਸਲ ਕੀਤੀ ਜਾਵੇ। ਇਹ ਮੰਗ ਕੀਤੀ ਗਈ ਹੈ। ਇਹ ਮੰਗ ਕੀਤੀ ਹੈ ਬੀਜੇਪੀ ਦੇ ਇੱਕ ਆਗੂ ਹੈ ਗੌਰਵ ਲੂਥਰਾ, ਉਹਨੇ ਹਾਈ ਕੋਰਟ ਦੇ ਵਿੱਚ ਕੇਸ ਪਾਇਆ। ਉਹ ਕਹਿੰਦੇ ਜਦੋਂ ਚਰਨਜੀਤ ਚੰਨੀ ਨੇ ਕਾਗਜ਼ ਭਰੇ ਸੀ ਐਮਪੀ ਬਣਨ ਦੇ ਜਲੰਧਰ ਤੋਂ, ਤਾਂ ਉਹਨਾਂ ਕਾਗਜ਼ਾਂ ਦੇ ਵਿੱਚ ਸਾਰੀਆਂ ਜਾਣਕਾਰੀਆਂ ਸਹੀ ਨਹੀਂ ਦਿੱਤੀਆਂ ਗਈਆਂ, ਕੁਝ ਜਾਣਕਾਰੀਆਂ ਲੁਕੋਈਆਂ ਗਈਆਂ ਤੇ ਕੁਝ ਗਲਤ ਦਿੱਤੀਆਂ ਗਈਆਂ। ਉਹ ਕਹਿੰਦੇ ਚਰਨਜੀਤ ਚੰਨੀ ਨੇ ਕਿੰਨਾ ਖਰਚਾ ਕੀਤਾ, ਕਿੱਥੇ ਕਿੱਥੇ ਕਿਵੇਂ ਰੈਲੀਆਂ ਕੀਤੀਆਂ, ਕਿਵੇਂ ਆਪਣਾ ਕੰਮਕਾਰ ਕੀਤਾ, ਇਹਦੀ ਜਿਹੜੀ ਜਾਣਕਾਰੀ ਦੇਣੀ ਸੀ ਉਹ ਜਾਣਕਾਰੀ ਸਹੀ ਨਹੀਂ ਕੀਤੀ ਤੇ ਛੁਪਾਈ ਗਈ ਹੈ। ਉਹ ਹਵਾਲੇ ਵਜੋਂ ਉਹਨਾਂ ਨੇ ਲਿਖਿਆ ਕਿ ਲਗਾਤਾਰ ਇੱਕ ਹੋਟਲ ਬੁੱਕ ਕਰਕੇ ਉੱਥੇ ਖਾਣੇ ਵੀ ਚੱਲਦੇ ਰਹੇ ਦਿਨ ਰਾਤ ਤੇ ਰਿਹਾਇਸ਼ ਦਾ ਪ੍ਰਬੰਧ ਵੀ ਚਰਨਜੀਤ ਚੰਨੀ ਨੇ ਕੀਤਾ ਹੋਇਆ ਸੀ, ਪਰ ਉਹਦੀ ਜਾਣਕਾਰੀ ਚੋਣ ਕਮਿਸ਼ਨ ਨੂੰ ਨਹੀਂ ਦਿੱਤੀ ਗਈ। ਦੂਜਾ ਉਹਨਾਂ ਨੇ ਕਿਹਾ ਕਿ ਇੱਕ ਰੋਡ ਸ਼ੋਅ ਕੱਢੇ ਗਏ ਕੁਝ, ਉਹਨਾਂ ਦੀ ਜਾਣਕਾਰੀ ਚੋਣ ਕਮਿਸ਼ਨ ਨੂੰ ਦੇਣੀ ਸੀ, ਪਰ ਉਹ ਨਹੀਂ ਦਿੱਤੀ ਗਈ। ਇਸ ਤੋਂ ਇਲਾਵਾ ਕੁਝ ਹੋਰ ਦੋਸ਼ ਚਰਨਜੀਤ ਚੰਨੀ ਤੇ ਇਸ ਤਰ੍ਹਾਂ ਦੇ ਲਾਏ ਨੇ, ਜਿਨ੍ਹਾਂ ਦੇ ਆਧਾਰ ਤੇ ਇਹ ਮੰਗ ਕੀਤੀ ਜਾ ਰਹੀ ਹੈ ਕਿ ਚਰਨਜੀਤ ਚੰਨੀ ਦੀ ਜਿਹੜੀ ਸੰਸਦ ਮੈਂਬਰੀ ਹੈ, ਐਮਪੀਸ਼ਿਪ ਹੈ, ਉਹ ਰੱਦ ਕੀਤੀ ਜਾਵੇ। ਹੁਣ ਇਹਦੇ ਉੱਪਰ ਸੁਣਵਾਈ ਤਾਂ ਹਾਈ ਕੋਰਟ ਨੇ ਕਰਨੀ ਹੈ, ਫੈਸਲਾ ਹਾਈ ਕੋਰਟ ਨੇ ਕਰਨਾ ਹੈ। ਤੱਥ ਸਬੂਤ ਵੇਖਣ ਤੋਂ ਬਾਅਦ ਹਾਈ ਕੋਰਟ ਇਹ ਦੇਖੇਗਾ ਕਿ ਇਸ ਮਾਮਲੇ 'ਚ ਕੋਈ ਦਮ ਵੀ ਹੈ ਕਿ ਨਹੀਂ। ਕੁਝ ਲੋਕ ਇਹ ਕਹਿ ਰਹੇ ਨੇ ਕਿ ਚਰਨਜੀਤ ਚੰਨੀ ਨੂੰ ਬਿਲਕੁਲ ਨਜਾਇਜ਼ ਤੌਰ ਤੇ ਨਿਸ਼ਾਨੇ ਤੇ ਲਿਆ ਜਾ ਰਿਹਾ ਹੈ, ਕਿਉਂਕਿ ਚਰਨਜੀਤ ਚੰਨੀ ਵੀ ਪਿਛਲੇ ਦਿਨਾਂ 'ਚ ਪਾਰਲੀਮੈਂਟ 'ਚ ਕੁਝ ਵੱਡੀਆਂ ਗੱਲਾਂ ਬੋਲੇ, ਜਿਨ੍ਹਾਂ ਦੇ ਉੱਪਰ ਕੁਝ ਲੋਕਾਂ ਨੂੰ ਇਤਰਾਜ਼ ਹੈ। ਪਿਛਲੇ ਦਿਨੀਂ ਚਰਨਜੀਤ ਚੰਨੀ ਜਦੋਂ ਪਾਰਲੀਮੈਂਟ 'ਚ ਬੋਲੇ ਨੇ, ਤਾਂ ਜਿੱਥੇ ਉਹਨਾਂ ਨੇ ਪੰਜਾਬ ਦੇ ਹੋਰ ਵੱਡੇ ਮੁੱਦੇ ਉਠਾਏ, ਉੱਥੇ ਚਰਨਜੀਤ ਚੰਨੀ ਨੇ ਇੱਕ ਐਸੀ ਗੱਲ ਵੀ ਬੋਲੀ ਜਿਹਦੇ ਤੋਂ ਉਹਦੀ ਪਾਰਟੀ ਕਾਂਗਰਸ ਹੀ ਪੱਲਾ ਝਾੜ ਗਈ ਤੇ ਇਹ ਕਹਿ ਦਿੱਤਾ ਵੀ ਇਹ ਕਾਂਗਰਸ ਦਾ ਪਾਰਟੀ ਦਾ ਬਿਆਨ ਨਹੀਂਗਾ, ਇਹ ਇਕੱਲੇ ਚਰਨਜੀਤ ਚੰਨੀ ਦਾ ਹੋ ਸਕਦਾ ਹੈ। ਜਿਵੇਂ ਕਿ ਚਰਨਜੀਤ ਚੰਨੀ ਨੇ ਪਾਰਲੀਮੈਂਟ 'ਚ ਬੋਲਦਿਆਂ ਹੋਇਆਂ ਇਹ ਕਹਿ ਦਿੱਤਾ ਕਿ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਦੇ 20 ਲੱਖ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ, ਉਹਨੂੰ ਜੇਲ੍ਹ ਚੋਂ ਛੱਡਿਆ ਕਿਉਂ ਨਹੀਂ ਜਾ ਰਿਹਾ? ਉਹਨੂੰ ਰਿਹਾਅ ਕਿਉਂ ਨਹੀਂ ਕੀਤਾ ਜਾ ਰਿਹਾ? ਉਹਨੂੰ ਪਾਰਲੀਮੈਂਟ ਚ ਆਉਣ ਕਿਉਂ ਨਹੀਂ ਦਿੱਤਾ ਜਾ ਰਿਹਾ? ਤੇ ਚਰਨਜੀਤ ਚੰਨੀ ਨੇ ਉਸ ਦਿਨ ਕਈ ਸਾਰੀਆਂ ਗੱਲਾਂ ਬੋਲੀਆਂ ਸੀ ਪਾਰਲੀਮੈਂਟ 'ਚ ਇਹ ਕਹਿ ਕੇ ਕਿ ਇਹ ਅਣ ਐਲਾਨੀ ਐਮਰਜੈਂਸੀ ਹੈ। ਚਰਨਜੀਤ ਚੰਨੀ ਨੇ ਕਿਹਾ ਸੀ ਕਿ ਕਿਸਾਨਾਂ ਨੂੰ ਹਰਿਆਣਾ ਦੇ ਬਾਰਡਰਾਂ ਤੇ ਹੀ ਰੋਕੀ ਰੱਖਣਾ ਤੇ ਦੇਸ਼ ਦੀ ਰਾਜਧਾਨੀ 'ਚ ਵੜਨ ਨਾ ਦੇਣਾ, ਕੀ ਇਹ ਐਮਰਜੈਂਸੀ ਨਹੀਂ ਹੈ? ਚਰਨਜੀਤ ਚੰਨੀ ਨੇ ਪੁੱਛਿਆ ਸੀ ਕਿ ਵੱਡੇ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਨੇ, ਉਹਨਾਂ ਦੇ ਉੱਪਰ ਵੱਡੇ ਦੋਸ਼ ਲੱਗਣ ਤੋਂ ਬਾਅਦ ਵੀ ਉਹਨਾਂ ਨੂੰ ਬਚਾਉਣਾ, ਕੀ ਇਹ ਐਮਰਜੈਂਸੀ ਨਹੀਂ ਹੈ? ਚਰਨਜੀਤ ਚੰਨੀ ਨੇ ਇਹ ਵੀ ਪੁੱਛਿਆ ਸੀ ਕਿ ਸਿੱਧੂ ਮੂਸੇਵਾਲਾ ਨੂੰ ਸ਼ਰੇਆਮ ਕੁਝ ਵਿਅਕਤੀ ਜਿਹੜੇ ਮਾਰ ਜਾਂਦੇ ਨੇ ਤੇ ਫਿਰ ਵੀ ਅਜੇ ਤੱਕ ਇਨਸਾਫ ਨਹੀਂ ਹੁੰਦਾ, ਕੀ ਇਹ ਐਮਰਜੈਂਸੀ ਨਹੀਂ ਹੈ? ਚਰਨਜੀਤ ਚੰਨੀ ਨੇ ਇਹ ਵੀ ਕਿਹਾ ਸੀ ਕਿ ਲੋਕਾਂ ਦੀ, ਪੱਤਰਕਾਰਾਂ ਦੀ, ਬੁੱਧੀਜੀਵੀਆਂ ਦੀ ਆਵਾਜ਼ ਕੇਂਦਰ ਸਰਕਾਰ ਬੰਦ ਕਰਦੀ ਹੈ, ਜਿਹੜਾ ਵੀ ਸਵਾਲ ਉਠਾਉਂਦਾ ਹੈ ਉਹ ਤੇ ਝੂਠੇ ਕੇਸ ਦਰਜ ਕੀਤੇ ਜਾਂਦੇ ਨੇ, ਕੀ ਇਹ ਅਣ ਐਲਾਨੀ ਐਮਰਜੈਂਸੀ ਨਹੀਂ ਹੈ? ਚਰਨਜੀਤ ਚੰਨੀ ਨੇ ਇਹ ਵੀ ਕਿਹਾ ਸੀ ਕਿ ਈਡੀ ਦੁਆਰਾ ਝੂਠੀਆਂ ਰੇਡਾਂ ਮਰਵਾ ਕੇ ਤੇ ਲੋਕਾਂ ਨੂੰ ਡਰਾਉਣਾ ਤੇ ਚੁੱਪ ਕਰਾਉਣਾ, ਕੀ ਇਹ ਅਣ ਐਲਾਨੀ ਐਮਰਜੈਂਸੀ ਨਹੀਂ ਹੈ? ਚਰਨਜੀਤ ਚੰਨੀ ਨੇ ਹੋਰ ਵੀ ਤਮਾਮ ਸਵਾਲ ਪਾਰਲੀਮੈਂਟ ਦੇ ਵਿੱਚ ਪੁੱਛੇ ਸੀਗੇ, ਜਿਨ੍ਹਾਂ ਦੀ ਬਹੁਤ ਵੱਡੀ ਚਰਚਾ ਹੋਈ ਸੀ। ਔਰ ਜਦੋਂ ਅੰਮ੍ਰਿਤਪਾਲ ਦੇ ਸਵਾਲ ਦੇ ਉੱਪਰ ਗੱਲ ਹੋਈ ਸੀ ਤਾਂ ਉਸ ਤੋਂ ਬਾਅਦ ਕਾਂਗਰਸ ਦੇ ਸੀਨੀਅਰ ਆਗੂ ਤੇ ਕਾਂਗਰਸ ਪਾਰਟੀ ਨੇ ਪੱਲਾ ਝਾੜ ਦਿੱਤਾ ਸੀ ਕਿ ਇਹ ਬਿਆਨ ਕਾਂਗਰਸ ਦਾ ਨਹੀਂ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕੱਲ੍ਹ ਅੰਮ੍ਰਿਤਪਾਲ ਦੇ ਮੁੱਦੇ ਤੇ ਬੋਲਦਿਆਂ ਹੋਇਆਂ, ਇੱਕ ਨਿੱਜੀ ਜਿਹੜਾ ਜਾਗਰਣ ਸਮੂਹ ਨੂੰ ਇੰਟਰਵਿਊ ਦਿੰਦਿਆਂ ਹੋਇਆਂ ਇਹ ਕਿਹਾ ਸੀਗਾ ਬਈ ਚਰਨਜੀਤ ਚੰਨੀ ਹੋਰਾਂ ਨੇ ਇਹ ਜੋ ਬਿਆਨ ਦਿੱਤਾ ਹੈ, ਇਹ ਉਹਨਾਂ ਨੇ ਬਹੁਤ ਸੌੜੀ ਸਿਆਸਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਪੂਰਾ ਪੰਜਾਬ ਦੇਖਣਾ ਹੈ, ਮੈਂ ਕਿਸੇ ਇੱਕ ਐਮਪੀ ਦਾ ਮੁੱਖ ਮੰਤਰੀ ਨਹੀਂ ਹਾਂ। ਇਹ ਗੱਲ ਭਗਵੰਤ ਮਾਨ ਨੇ ਕਹੀ ਸੀ। ਹੁਣ ਚਰਨਜੀਤ ਚੰਨੀ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਸ਼ਿਕਾਇਤ ਕੀਤੀ ਗਈ ਹੈ। ਬੀਜੇਪੀ ਦੇ ਆਗੂ ਗੌਰਵ ਲੂਥਰਾ ਨੇ ਇਹ ਸ਼ਿਕਾਇਤ ਕੀਤੀ ਹੈ ਔਰ ਹਾਈ ਕੋਰਟ ਦੇ ਵਿੱਚ ਪਟੀਸ਼ਨ ਇਹ ਪਾਈ ਗਈ ਹੈ ਕਿ ਚਰਨਜੀਤ ਚੰਨੀ ਨੇ ਗਲਤ ਤਰੀਕੇ ਨਾਲ ਚੋਣਾਂ ਲੜੀਆਂ ਨੇ, ਚੋਣ ਕਮਿਸ਼ਨ ਨੂੰ ਠੀਕ ਜਾਣਕਾਰੀਆਂ ਨਹੀਂ ਦਿੱਤੀਆਂ, ਬਹੁਤ ਸਾਰੇ ਤੱਥ ਤੇ ਗੱਲਾਂ ਛੁਪਾਈਆਂ ਗਈਆਂ, ਬਹੁਤ ਸਾਰੇ ਤੱਥ ਗਲਤ ਪੇਸ਼ ਕੀਤੇ ਗਏ ਨੇ। ਇਸ ਕਰਕੇ ਚਰਨਜੀਤ ਚੰਨੀ ਦੇ ਉੱਪਰ ਪੜਤਾਲ ਕਰਵਾਈ ਜਾਵੇ ਤੇ ਚੋਣ ਕਮਿਸ਼ਨ ਵੀ ਤੇ ਹਾਈ ਕੋਰਟ ਵੀ ਇਹਦੇ ਉੱਪਰ ਐਕਸ਼ਨ ਕਰੇ।
ਦੋਸ਼ ਲਾਉਣ ਵਾਲਿਆਂ ਨੇ ਇਹ ਕਿਹਾ ਕਿ ਚਰਨਜੀਤ ਚੰਨੀ ਨੇ ਆਪਣੇ ਖਰਚੇ ਲੁਕੋਏ ਨੇ, ਜੋ ਚੋਣਾਂ ਦੇ ਵਿੱਚ ਉਸ ਨੇ ਯਤਨ ਕੀਤੇ ਨੇ, ਉਹਨਾਂ ਚੋਂ ਕਾਫੀ ਸਾਰੀਆਂ ਚੀਜ਼ਾਂ ਲੁਕੋਈਆਂ ਗਈਆਂ ਨੇ, ਉਹਨਾਂ ਦੀ ਜਾਣਕਾਰੀ ਚੋਣ ਕਮਿਸ਼ਨ ਨੂੰ ਨਹੀਂ ਦਿੱਤੀ ਗਈ ਔਰ ਰੋਡ ਸ਼ੋਅ ਜਿਹੜੇ ਕੱਢੇ, ਉਹਨਾਂ ਦੀ ਇਜਾਜ਼ਤ ਵੀ ਚੋਣ ਕਮਿਸ਼ਨ ਤੋਂ ਨਹੀਂ ਲਈ ਗਈ, ਜਦੋਂ ਕਿ ਲੈਣੀ ਜ਼ਰੂਰੀ ਸੀ। ਸੋ ਇਹਨਾਂ ਗੱਲਾਂ ਦੇ ਉੱਪਰ ਹੁਣ ਮਾਮਲਾ ਹਾਈ ਕੋਰਟ 'ਚ ਚਲਾ ਗਿਆ। ਹੁਣ ਹਾਈ ਕੋਰਟ ਇਸ ਮਾਮਲੇ ਤੇ ਅੱਗੇ ਫੈਸਲਾ ਲਵੇਗੀ ਕਿ ਇਹ ਮਾਮਲਾ ਕਿੰਨਾ ਠੀਕ ਹੈ। ਉਂਝ ਜੇ ਵੇਖੀਏ ਤਾਂ ਗੱਲ ਇਕੱਲੇ ਚਰਨਜੀਤ ਚੰਨੀ ਦੀ ਨਹੀਂ ਹੈ, ਇੱਥੇ ਤਾਂ ਲਗਭਗ ਸਾਰੇ ਹੀ ਸਿਆਸੀ ਲੀਡਰ, ਕੋਈ ਵਿਰਲਿਆਂ ਨੂੰ ਛੱਡ ਕੇ, ਲਗਭਗ ਕਾਫੀ ਜ਼ਿਆਦਾ ਚੋਣਾਂ ਲੜਨ ਵਾਲੇ ਜਿਹੜੇ ਸਿਆਸੀ ਬੰਦੇ ਨੇ, ਉਹ ਜਿੰਨਾ ਖਰਚ ਕਰਦੇ ਨੇ ਤੇ ਚੋਣਾਂ ਦੇ ਵਿੱਚ ਜੋ ਜੋ ਕੁਝ ਕਰਦੇ ਨੇ, ਉਹਦੇ ਚੋਂ ਬਹੁਤਾ ਕੁਝ ਲੁਕੋਇਆ ਜਾਂਦਾ। ਖਰਚੇ ਵੀ ਲੁਕੋਏ ਜਾਂਦੇ ਨੇ, ਉਹਨਾਂ ਦੇ ਕੰਮ ਕਰਨ ਦੇ ਤਰੀਕੇ ਵੀ ਲੁਕੋਏ ਜਾਂਦੇ ਨੇ, ਜਿਹੜੇ ਤਰੀਕਿਆਂ ਨਾਲ ਉਹ ਵੋਟਾਂ ਇਕੱਠੀਆਂ ਕਰਦੇ ਨੇ, ਚਾਹੇ ਉਹ ਧਾਰਮਿਕ ਤੌਰ ਤੇ ਲੋਕਾਂ ਨੂੰ ਭਰਮਾਉਂਦੇ ਨੇ, ਚਾਹੇ ਜਾਤੀ ਦੇ ਤੌਰ ਤੇ ਭਰਮਾਉਂਦੇ ਨੇ, ਚਾਹੇ ਉਹਨਾਂ ਦੀ ਗਰੀਬੀ ਦਾ ਫਾਇਦਾ ਚੁੱਕਦੇ ਨੇ, ਚਾਹੇ ਉਹ ਪੈਸੇ ਵੰਡਣ, ਚਾਹੇ ਉਹ ਨਸ਼ੇ ਵੰਡਣ, ਮਤਲਬ ਬਹੁਤ ਕੁਝ ਲੁਕੋਇਆ ਜਾਂਦਾ ਹੈ। ਭਾਵੇਂ ਕਿ ਚੋਣ ਕਮਿਸ਼ਨ ਨੂੰ ਮੋਟੇ ਰੂਪ 'ਚ ਪਤਾ ਹੁੰਦਾ ਕਿ ਆਹ ਕੁਝ ਚੱਲਦਾ ਹੈ ਭਾਰਤ ਦੇ ਵਿੱਚ, ਚੋਣਾਂ ਲੜਨ ਵਾਲੇ ਜਿਹੜੇ ਨੇ ਉਹ ਇੰਜ ਕਰਦੇ ਨੇ, ਪਰ ਜਦੋਂ ਤੱਕ ਪੁਖਤਾ ਤੱਥ ਸਬੂਤ ਨਹੀਂ ਹੁੰਦੇ, ਉਦੋਂ ਤੱਕ ਕਾਰਵਾਈਆਂ ਨਹੀਂ ਹੁੰਦੀਆਂ ਤੇ ਕਈ ਵਾਰ ਤੱਥ ਸਬੂਤ ਮਿਲਣ ਦੇ ਬਾਵਜੂਦ ਵੀ ਕਾਰਵਾਈਆਂ ਲਮਕਦੀਆਂ ਰਹਿ ਜਾਂਦੀਆਂ ਨੇ। ਸੋ ਕੱਲੇ ਚਰਨਜੀਤ ਚੰਨੀ ਦੀ ਨਹੀਂ, ਇਹ ਮਤਲਬ ਪੂਰਾ ਉਹ ਕਹਿੰਦੇ ਨੇ ਇੱਕ ਨੂੰ ਕੀ ਰੋਨੀਏ ਊਤ ਗਿਆ ਈ ਆਵਾ। ਇੱਥੇ ਬਹੁਤ ਵੱਡੇ ਪੱਧਰ ਤੇ ਭਾਰਤ ਦੇ ਵਿੱਚ ਬੜੀਆਂ ਗੱਲਾਂ ਦੇ ਪੱਖ ਤੋਂ ਆਵਾ ਹੀ ਊਤਿਆ ਪਿਆ। ਉਹ ਚਾਹੇ ਭ੍ਰਿਸ਼ਟਾਚਾਰ ਦੀ ਗੱਲ ਕਰ ਲਓ, ਚਾਹੇ ਉਹ ਬੇਰੁਜ਼ਗਾਰੀ ਦੀ ਗੱਲ ਕਰ ਲਓ, ਚਾਹੇ ਉਹ ਅਮੀਰ ਤੇ ਗਰੀਬ ਦੇ ਵੱਧਦੇ ਪਾੜੇ ਦੀ ਗੱਲ ਕਰ ਲਓ, ਮਤਲਬ ਕਿਸੇ ਵੀ ਪਾਸੇ ਅਸੀਂ ਗੱਲ ਕਰੀਏ ਤੇ ਆਵਾ ਊਤਿਆ ਨਜ਼ਰ ਆਉਂਦਾ ਹੈ। ਐਜੂਕੇਸ਼ਨ ਦਾ ਹਾਲ ਦੇਖ ਲਓ, ਲੋਕਾਂ ਦੇ ਇਲਾਜ ਪ੍ਰਬੰਧ ਦਾ ਹਾਲ ਦੇਖ ਲਓ, ਮਤਲਬ ਸਾਰੇ ਪਾਸੇ ਦੇਸ਼ ਦੇ ਵਿੱਚ ਆਵਾ ਊਤਿਆ ਨਜ਼ਰ ਆਉਂਦਾ ਹੈ। ਪਰ ਇਹਦੇ ਉੱਪਰ ਹੁਣ ਹਾਈ ਕੋਰਟ ਕੀ ਫੈਸਲਾ ਲਵੇਗੀ ਚਰਨਜੀਤ ਚੰਨੀ ਦੀ ਸ਼ਿਕਾਇਤ ਦੇ ਉੱਪਰ, ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।